ਇਹ ਨਾ ਪਿਛਲੇ ਕੁਝ ਸਮੇਂ ਤੋਂ ਆਪਣੇ ਰਾਮਪੁਰ ਏਰੀਏ 'ਚ ਜਾਂ ਸਾਰੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੀ ਜਿਹੜਾ ਹੈਗਾ ਸੈਲਰਾਂ 'ਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ। ਆਪਣੇ ਪਿੱਛੇ ਆ ਜਿਹੜੀ ਰਾਤ ਲੰਘੀ, 2 ਤੇ 3 ਦੀ ਦਰਮਿਆਨੀ ਰਾਤ ਨੂੰ ਮਹਾਦੇਵ ਰਾਈਸ ਮਿਲ ਦੇ ਵਿੱਚ ਚੋਰੀ ਹੋਈ ਸੀ ਤੇ ਉਹ ਉਹਨਾਂ ਨੇ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਦਿੱਤੀ ਤੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ। ਐਸਐਸਪੀ ਸਾਹਿਬ ਦੇ ਨਾਲ ਡਿਸਕਸ ਕਰਕੇ ਆਈਪੀਐਸ ਨੇ ਆਪਣੇ ਸ਼੍ਰੀ ਅਜੇ ਗਾਂਧੀ ਐਸਪੀਡੀ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ, ਡਿਸਕਸ ਕੀਤਾ ਤੇ ਐਸਐਚਓ ਸਾਹਿਬ ਰਜੇਸ਼ ਕੁਮਾਰ ਦੀ ਅਗਵਾਈ ਦੇ ਵਿੱਚ ਆਪਾਂ ਨੇ ਟੀਮਾਂ ਬਣਾਈਆਂ ਤੇ ਇਹ ਜਿਹੜੀ ਹੈਗੀ ਸੀ ਚੋਰੀ ਨੂੰ ਟੈਕਨੀਕਲ ਤਰੀਕੇ ਨਾਲ ਟਰੇਸ ਕਰਦੇ ਹੋਏ ਗਾਂਹ ਚੱਲਦੇ ਚੱਲਦੇ ਅਸੀਂ ਉਹ ਬੰਦਿਆਂ ਤੱਕ ਪਹੁੰਚੇ ਹਾਂ ਤੇ ਉਹਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ 250 ਗੱਟੇ, ਇੱਥੋਂ ਦਾ 157 ਗੱਟੇ ਚੋਰੀ ਹੋਏ ਸੀ, ਇਹਨਾਂ ਤੋਂ 250 ਗੱਟੇ ਜਿਹੜੇ ਚੋਰੀ ਦਾ ਮਾਲ ਬਰਾਮਦ ਹੋਇਆ, ਜਿਹਦੇ ਵਿੱਚ ਦੋ ਬੰਦੇ ਹੈਗੇ ਆ ਜਿਨ੍ਹਾਂ ਦੇ ਨਾਂ ਹੈਗੇ ਸੰਜੇ ਕੁਮਾਰ ਉਰਫ ਕਾਲਾ, ਇਹ ਵਾਸੀ ਆਦਰਸ਼ ਨਗਰ ਰਾਮਪੁਰੇ ਰਹਿਣ ਵਾਲਾ, ਤੇ ਅਜੇ ਪੁੱਤਰ ਨੈਣਪਾਲ ਹੈਗਾ, ਭਗਤ ਸਿੰਘ ਕਲੋਨੀ ਰਾਮਪੁਰੇ ਰਹਿਣ ਵਾਲਾ। ਤੇ ਇਹਨਾਂ ਕੋਲੋਂ ਇੱਕ ਟਰੱਕ ਮਿਲਿਆ, ਦੋ ਮੋਟਰਸਾਈਕਲ ਰੇਹੜੀਆਂ ਮਿਲੀਆਂ ਗਈਆਂ ਤੇ ਇਹਨਾਂ ਦੀ ਹੋਰ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਅਜੇ ਹੋਰ ਵੀ ਬੰਦਿਆਂ ਦੀ ਇਨਵੋਲਵਮੈਂਟ ਸਾਹਮਣੇ ਆਊਗੀ, ਜਿਹੜੇ ਇਹਨਾਂ ਦੇ ਨਾਲ ਚੋਰੀ ਕਰਾਉਣ ਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਸੀਗੇ ਤੇ ਜਾਂ ਜਿਹੜੇ ਚੋਰੀ ਦਾ ਸਮਾਨ ਖਰੀਦਦੇ ਸੀ। ਅੱਜ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਅੱਗੇ ਤਫਤੀਸ਼ ਚਲਾਵਾਂਗੇ ਤੇ ਜਿਵੇਂ ਵੀ ਫਿਰ ਅੱਗੇ ਕੁਝ ਇਹਦੇ ਵਿੱਚ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ।
ਸਰ, ਚੋਰੀ ਕਰਨ ਦਾ ਤਰੀਕਾ ਕੀ ਸੀ?
ਇਹ ਪਿੱਛੇ ਸੈਲਰ ਦੇ ਵਿੱਚ ਆਪਾਂ ਪਾੜ ਲਾ ਕੇ ਤੇ ਰੇਹੜੀਆਂ ਦੇ ਉੱਤੇ ਉੱਥੋਂ ਹੌਲੀ ਹੌਲੀ ਮਾਲ ਜਾ ਕੇ ਚੱਕ ਕੇ ਲੋਡ ਕਰਕੇ ਫਿਰ ਅੱਗੇ ਲੈ ਕੇ ਜਾਂਦੇ ਸੀਗੇ।
ਤੇ ਗੱਟੇ ਦੀ ਵਜਨ ਦੀ ਤਾਂ ਪਰ ਗੱਟਾ?
40 ਕਿਲੋ।
ਸਰ, ਇਹ ਪਿਛਲੇ ਕਿੰਨੇ ਸਮੇਂ ਤੋਂ ਕੋਈ ਪਤਾ ਲੱਗਿਆ ਵੀ ਚੋਰੀ ਕਰ ਰਹੇ ਸੀਗੇ ਜਾਂ ਨਵੇਂ ਸੀਗੇ?
ਨਹੀਂ, ਇਹ ਤਾਂ ਇਨਵੈਸਟੀਗੇਸ਼ਨ ਦਾ ਮੈਟਰ, ਜੇ ਪੁਲਿਸ ਰਿਮਾਂਡ ਲੈ ਕੇ ਇਹਨਾਂ ਕੋਈ ਹੀ ਗੱਲ ਆਪਾਂ ਨੂੰ ਕਲੀਅਰ ਕਰਾਉਣੀ ਹੈ। ਅਜੇ ਤਾਂ ਮੁੱਢਲੀ ਤਫਤੀਸ਼ ਹੀ ਹੋਈ ਆਪਣੀ।
ਮਾਲ ਦੀ ਕਿੰਨੀ ਬਰਾਮਦਗੀ ਹੋਈ ਹੈ?
250 ਗੱਟੇ ਬਰਾਮਦ।
ਸਰ, ਨਾਲ ਵਹੀਕਲ ਵੀ ਹੋਏ ਆ ਜਿਹਦੇ ਨਾਲ?
ਹਾਂਜੀ ਹਾਂ, ਇੱਕ ਟਰੱਕ ਹੈਗਾ, ਦੋ ਮੋਟਰਸਾਈਕਲ ਰੇਹੜੀਆਂ। ਹਾਂਜੀ।
ਇਹਦੇ ਵਿੱਚ ਕਿੰਨੇ ਆਰੋਪੀ ਨਾਮਜ਼ਦ ਨੇ?
ਇਹ ਤਾਂ ਦੋ ਬੰਦੇ ਆਪਣੇ ਅਰੈਸਟ ਕੀਤੇ ਆ। ਤਫਤੀਸ਼ 'ਚ ਜਿਹੜੇ ਜਿਹੜੇ ਬੰਦੇ ਵੀ ਆਈ ਜਾਣਗੇ, ਉਸ ਹਿਸਾਬ ਨਾਲ ਫਿਰ ਆਪਾਂ ਹੈਗਾ ਉਹਨਾਂ ਨੂੰ ਬਾਈ ਨੇਮ ਵਿੱਚ ਨਾਮਜ਼ਦ ਕਰੀ ਜਾਵਾਂਗੇ।
ਇੱਕ ਜਦੋਂ ਸਪੈਸ਼ਲ ਲੱਗਦੀ ਹੈ ਜੀ, ਉਦੋਂ ਵੀ ਚੋਰੀ ਹੁੰਦੇ ਆ ਜੀ, ਉਹਦੇ ਬਾਰੇ ਕੋਈ?
ਉਹਦੇ ਬਾਰੇ ਜੇ ਕੋਈ ਐਫਸੀਆਈ ਡਿਪਾਰਟਮੈਂਟ ਵੱਲੋਂ ਜਾਂ ਕੋਈ ਕਿਸੇ ਵੱਲੋਂ ਕੋਈ ਸ਼ਿਕਾਇਤ ਆਊਗੀ ਤਾਂ ਉਹਦੀ ਵੀ ਅਸੀਂ ਇਨਵੈਸਟੀਗੇਸ਼ਨ ਕਰਕੇ ਜਿਹੜੀ ਹੈਗੀ ਕਾਰਵਾਈ ਕਰਾਂਗੇ।